ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਚੰਡੀ ਦੀ ਵਾਰ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਵਾਰ ਸ਼੍ਰੀ ਭਗਉਤੀ ਜੀ ਕੀ ਕਿਸ ਕਾਵਿ ਨਾਲ ਸੰਬੰਧਿਤ ਰਚਨਾ ਹੈ? ਬੀਰ ਕਾਵਿ ਨਾਲ। ਚੰਡੀ ਦੀ ਵਾਰ ਵਿੱਚ ਕਿੰਨੀਆਂ ਪੌੜੀਆਂ ਅਤੇ ਦੋਹਰੇ ਦਰਜ ਹਨ? 54 ਪੌੜੀਆਂ ਤੇ ਇੱਕ ਦੋਹਰਾ ਦਰਜ ਹੈ। ਚੰਡੀ ਦੀ ਵਾਰ ਵਿੱਚ ਕਿੰਨੇ ਬੰਦ ਦਰਜ ਹਨ? 55 ਬੰਦ, ਜਿਨ੍ਹਾਂ ਵਿੱਚ 54 ਪੌੜੀਆਂ ਤੇ ਇੱਕ ਦੋਹਰਾ ਹੈ। ਵਾਰ ਸਾਹਿਤ ਦਾ ਕਿਹੜਾ ਰੂਪ ਹੁੰਦਾ ਹੈ? ਕਾਵਿ ਰੂਪ। ਵਾਰ ਨੂੰ ਸ਼ਲੋਕਾਂ ਵਿੱਚ ਲਿਖਿਆ ਜਾਂਦਾ ਹੈ ਜਾਂ ਪੌੜੀਆਂ ਵਿੱਚ? ਪੌੜੀਆਂ ਵਿੱਚ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਦਾ ਮੂਲ ਪਾਠ ਕਿਸ ਗ੍ਰੰਥ ਵਿੱਚ ਦਰਜ ਹੈ? ਦਸਮ ਗ੍ਰੰਥ ਵਿੱਚ। ਕਿਹੜੀ ਰਚਨਾ ਮਾਰਕੰਡੇ ਪੁਰਾਣ ਤੇ ਆਧਾਰਿਤ ਹੈ? ਚੰਡੀ ਦੀ ਵਾਰ। ਟੱਕਰ ਕਿਸ ਕਾਵਿ ਰੂਪ ਦਾ ਅਨਿਵਾਰੀ ਤੱਤ ਹੈ? ਵਾਰ ਦਾ। ਚੰਡੀ ਦੀ ਵਾਰ ਦਾ ਕਥਾ ਸਰੋਤ ਕੀ ਹੈ? ਮਾਰਕੰਡੇ ਪੁਰਾਣ। ਰਚਨਾ ਵਿੱਚ ਮੰਗਲਾਚਰਨ ਦੀਆਂ ਪੰਕਤੀਆਂ ਕਿੱਥੇ ਆਉਂਦੀਆਂ ਹਨ? ਆਰੰਭ ਵਿੱਚ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਇਹ ਸਤਰਾਂ ਕਿਸ ਵਾਰ ਦੀਆਂ ਹਨ ਤੇ ਕਿਸ ਪੱਖ ਵਿੱਚ ਆਉਂਦੀਆਂ ਹਨ? ਇਹ ਸਤਰਾਂ ਚੰਡੀ ਦੀ ਵਾਰ ਦੀਆਂ ਹਨ ਤੇ ਮਹਾਤਮਾ ਪੱਖ ਵਿੱਚ ਆਉਂਦੀਆਂ ਹਨ। ਪੰਜਾਬੀ ਵਿੱਚ ਵਾਰ ਕਾਵਿ ਰੂਪ ਦੇ ਸਭ ਤੋਂ ਪ੍ਰਸਿੱਧ ਛੰਦ ਹਨ ਨਿਸ਼ਾਨੀ ਤੇ ਸਿਰਖੰਡੀ। ਪੰਜਾਬੀ ਦੀ ਪਹਿਲੀ ਵੀਰ ਰਸੀ ਵਾਰ ਕਿਹੜੀ ਹੈ? ਚੰਡੀ ਦੀ ਵਾਰ। ਵਾਰ ਦਾ ਪਿੰਡਾ ਕਿਸ ਨੂੰ ਕਿਹਾ ਜਾਂਦਾ ਹੈ? ਪੌੜੀ ਨੂੰ। ਚੰਡੀ ਦੀ ਵਾਰ ਦਾ ਪ੍ਰਸੰਗ ਮਾਰਕੰਡੇ ਪੁਰਾਣ ਦੇ ਕਿਹੜੇ ਪੌਰਾਣਿਕ ਪ੍ਰਸੰਗ ਉੱਪਰ ਆਧਾਰਿਤ ਹੈ? ਦੁਰਗਾ ਸਪਤਸ਼ਤੀ। ਚੰਡੀ ਦੀ ਵਾਰ ਦੀ ਪਹਿਲੀ ਪੌੜੀ ਵਿੱਚ ਕਿਸ ਨੂੰ ਧਿਆਇਆ ਗਿਆ ਹੈ? ਭਗਉਤੀ ਨੂੰ। ਚੰਡੀ ਦੀ ਵਾਰ ਵਿੱਚ ਪ੍ਰਤੀਨਾਇਕ ਕੌਣ ਹੈ? ਦਾਨਵ। ਚੰਡੀ ਦੀ ਵਾਰ ਵਿੱਚ ਸਿਰਖੰਡੀ ਛੰਦ ਵਾਲੀਆਂ ਪੌੜੀਆਂ ਦੀ ਗਿਣਤੀ ਕਿੰਨੀ ਹੈ? 31। ਚੰਡੀ ਰਾਕਸ਼ ਖਾਣੀ ਵਾਹੀ ਦੈਂਤ ਨੂੰ, ਕੋਦਰ ਚੂਰ ਚਵਾਣੀ ਲੱਥੀ ਕਰਗ ਲੈ, ਪਾਖਰ ਧੁਰਾਂ ਪਲਾਣੀ ਰੜਕੀ ਧਰਤ ਜਾਏ। ਇਹਨਾਂ ਸਤਰਾਂ ਵਿੱਚ ਕਿਹੜਾ ਅਲੰਕਾਰ ਹੈ? ਅਤਕਥਨੀ ਅਲੰਕਾਰ। ਚੰਡੀ ਦੀ ਵਾਰ ਵਿੱਚ ਮਿਲਦੇ ਪਦ ਚੰਡ ਪ੍ਰਚੰਡ, ਵਾਹਨ, ਵਾਰੋ ਵਾਰੋ, ਵਾਈ ਵਧਾਈ, ਸੂਰੇ ਸੰਘਾਰੇ ਆਦਿ ਕਿਹੜੇ ਅਲੰਕਾਰ ਦੀ ਉਦਾਹਰਣ ਹਨ? ਅਨੁਪ੍ਰਾਸ। ਸੁੰਭ ਨਿਸੁੰਭ ਪਟਾਏ ਜਮ ਦੇ ਧਾਮ ਨੇ, ਇੰਦਰ ਸੱਦ ਬੁਲਾਇਆ ਰਾਜ ਅਭਿਲੇਖ ਨੇ, ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦੇ, ਚੌਦ੍ਹੀ ਲੋਕੀ ਛਾਇਆ ਜਸ ਜਗਮਾਤ ਦਾ। ਉਪਰੋਕਤ ਸਤਰਾਂ ਚੰਡੀ ਦੀ ਵਾਰ ਦੀ ਕਿਹੜੀ ਪੌੜੀ ਵਿੱਚ ਦਰਜ ਹਨ? 55ਵੀਂ ਪੌੜੀ ਵਿੱਚ ਹਨ। ਦੋਹਾਂ ਕੰਧਾਰਾਂ ਮੂੰਹ ਜੁੜੇ ਦਲ ਘੁਰ ਨਗਾਰੇ, ਔਰੜ ਆਏ ਸੂਰਮੇ ਸਿਰਦਾਰ ਰਣਿਆਰੇ। ਉਪਰੋਕਤ ਸਤਰਾਂ ਕਿਸ ਰਚਨਾ ਵਿੱਚੋਂ ਹਨ? ਚੰਡੀ ਦੀ ਵਾਰ ਵਿੱਚੋਂ।
ਉੱਚ ਦਾ ਪੀਰ ਕਿਹੜੇ ਗੁਰੂ ਸਾਹਿਬ ਨੂੰ ਕਿਹਾ ਜਾਂਦਾ ਹੈ? ਗੁਰੂ ਗੋਬਿੰਦ ਸਿੰਘ ਜੀ ਨੂੰ। ਪੰਜਾਬੀ ਦੀ ਸਭ ਤੋਂ ਉਤਕ੍ਰਿਸ਼ਟ ਵਾਰ ਰਚਨਾ ਕਿਹੜੀ ਹੈ? ਚੰਡੀ ਦੀ ਵਾਰ। ਚੰਡੀ ਦੀ ਵਾਰ ਸ਼ੁਰੂ ਕਿਵੇਂ ਹੁੰਦੀ ਹੈ? ਮੰਗਲਾਚਰਨ ਨਾਲ। ਚੰਡੀ ਦੀ ਵਾਰ ਦੀਆਂ ਵਿਸ਼ੇਸ਼ਤਾਵਾਂ ਦੱਸੋ। ਕਾਵਿ ਨਿਆਂ, ਢੁਕਵੇਂ ਅਲੰਕਾਰ, ਵੀਰਸੀ ਸ਼ਬਦਾਵਲੀ ਤੇ ਵਾਯੂਮੰਡਲ। ਵਾਰ ਨੂੰ ਕਿਹੜਾ ਕਾਵਿ ਰੂਪ ਮੰਨਿਆ ਜਾਂਦਾ ਹੈ? ਬਾਹਰਮੁਖੀ ਕਵਿਤਾ। ਚੰਡੀ ਦੀ ਵਾਰ ਕਿਸ ਦੀ ਰਚਨਾ ਹੈ? ਗੁਰੂ ਗੋਬਿੰਦ ਸਿੰਘ ਜੀ ਦੀ। ਚੰਡੀ ਦੀ ਵਾਰ ਵਿੱਚ ਕਿਸ ਦੀ ਮਿਥਿਹਾਸਿਕ ਲੜਾਈ ਦਾ ਵਰਣਨ ਕੀਤਾ ਗਿਆ ਹੈ? ਦੇਵਤਿਆਂ, ਦੁਰਗਾ ਦੇਵੀ ਤੇ ਰਾਖਸ਼ਾਂ ਦੀ। ਕਿਹੜੀ ਰਚਨਾ ਦਾ ਮੰਗਲਾਚਰਨ ਸਿੱਖਾਂ ਦੀ ਅਰਦਾਸ ਦਾ ਅਟੁੱਟ ਅੰਗ ਬਣ ਗਿਆ ਹੈ? ਚੰਡੀ ਦੀ ਵਾਰ ਦਾ। ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਲਿਖ ਕੇ ਕੀ ਪਹਿਲ ਕੀਤੀ? ਨਾਇਕਾ ਆਧਾਰਿਤ ਵਾਰ ਦੀ, ਭਾਵ ਨਾਇਕਾ ਦੁਰਗਾ ਦੇਵੀ। ਚੰਡੀ ਦੀ ਵਾਰ ਅਨੁਸਾਰ ਦੇਵਤਿਆਂ ਦੇ ਹਾਰਨ ਦਾ ਕਾਰਨ ਕੀ ਸੀ? ਹੰਕਾਰ। ਚੰਡੀ ਦੀ ਵਾਰ ਦੇ ਮੰਗਲਾਚਰਨ ਵਿੱਚ ਆਏ ਸ਼ਬਦ ਭਗਉਤੀ ਦਾ ਕੀ ਅਰਥ ਹੈ? ਅਕਾਲ ਪੁਰਖ ਭਾਵ ਪਰਮਾਤਮਾ। ਚੰਡੀ ਦੀ ਵਾਰ ਦੀ ਕਥਾ ਮਾਰਕੰਡੇ ਪੁਰਾਣ ਦੇ ਕਿਹੜੇ ਅਧਿਆਇ ਤੇ ਆਧਾਰਿਤ ਹੈ? 80 ਤੋਂ 84 ਅਧਿਆਇ ਤੇ। ਚੰਡੀ ਦੀ ਵਾਰ ਦਾ ਦਸਮ ਗ੍ਰੰਥ ਵਿੱਚ ਕੀ ਸਿਰਲੇਖ ਦਿੱਤਾ ਹੈ? ਵਾਰ ਦੁਰਗਾ ਕੀ। ਚੰਡੀ ਦੀ ਵਾਰ ਵਿੱਚ ਦੁਰਗਾ ਦੇਵੀ ਤੇ ਦੈਂਤ ਕਿਸ ਦਾ ਪ੍ਰਤੀਕ ਹਨ? ਦੁਰਗਾ ਦੇਵੀ ਨੇਕੀ ਅਤੇ ਦੈਂਤ ਬਦੀ ਦਾ ਪ੍ਰਤੀਕ ਹਨ। ਚੰਡੀ ਦੀ ਵਾਰ ਦੇ ਅੰਤ ਵਿੱਚ ਕਿਹੜਾ ਰਾਖਸ਼ ਮਰਦਾ ਹੈ? ਸ਼ੁੰਭ ਅਤੇ ਨਿਸ਼ੁੰਭ। ਕਿਹੜੀ ਵਾਰ ਨੂੰ ਪੰਜਾਬੀ ਦਾ ਸ਼ਾਹਨਾਮਾ ਕਿਹਾ ਜਾਂਦਾ ਹੈ? ਚੰਡੀ ਦੀ ਵਾਰ ਨੂੰ। ਚੰਡੀ ਦੀ ਵਾਰ ਵਿੱਚ ਕਿੰਨੇ ਯੁੱਧਾਂ ਦਾ ਵਰਣਨ ਹੈ? 8 ਯੁੱਧਾਂ ਦਾ। ਮਹਿਕਾਸੁਰ ਨਾਲ 2 ਵਾਰ ਯੁੱਧ ਹੋਇਆ। ਚੰਡੀ ਦੀ ਵਾਰ ਵਿੱਚੋਂ ਕਿਹੜੇ-ਕਿਹੜੇ ਰਾਖਸ਼ਾਂ ਦਾ ਵਰਣਨ ਮਿਲਦਾ ਹੈ? ਮਹਿਕਾਸੁਰ, ਧੂਮਰਲੋਚਨ, ਚੰਡ ਤੇ ਮੁੰਡ, ਸ਼ਰਣਵਤਬੀਜ ਜਾਂ ਰਕਤਬੀਜ, ਸ਼ੁੰਭ ਤੇ ਨਿਸ਼ੁੰਭ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।